ਖੰਡਰ ਤੇ ਸੁਨਸਾਨ ਪਈ ਥਾਂ ਦੇ ਵਿੱਚ ਅਚਾਨਕ ਇੱਕ ਸੈਰ ਕਰਨ ਜਾ ਰਹੇ ਨੌਜਵਾਨ ਨੂੰ ਇੱਕ ਛੋਟੀ ਬੱਚੀ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ, ਤਾਂ ਮੌਕੇ ਤੇ ਜਦੋਂ ਜਾ ਕੇ ਨੌਜਵਾਨ ਨੇ ਵੇਖਿਆ ਤਾਂ ਇੱਕ ਅਧੇੜ ਉਮਰ ਦਾ ਵਿਅਕਤੀ ਛੋਟੀ ਜਿਹੀ ਬੱਚੀ ਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਇਸ ਤੋਂ ਬਾਅਦ ਉਸ ਵਿਅਕਤੀ ਨੇ ਆਪਣੇ ਘਰ ਵਾਲਿਆਂ ਨੂੰ ਮੌਕੇ ਤੇ ਬੁਲਾਇਆ ਤੇ ਇਸ ਦੀ ਸੂਚਨਾ ਦਿੱਤੀ ਤੇ ਬੱਚੀ ਨੂੰ ਕੱਪੜੇ ਪਵਾਏ ਗਏ ਤੇ ਇਸ ਦਰਮਿਆਨ ਹੀ ਮੁਜਰਮ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਬੱਚੀ ਦੇ ਮਾਪਿਆਂ ਨੂੰ ਬੱਚੀ ਸੌਂਪ ਦਿੱਤੀ ਗਈ ਤੇ police ਨੂੰ ਇਸ ਦੀ ਇਤਲਾਹ ਦੇ ਦਿੱਤੀ ਗਈ।
ਘਟਨਾ ਵਾਪਰੀ, ਰਾਤ ਖਾਣਾ ਖਾ ਕੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ। ਜਦੋਂ ਮੈਂ ਪਿੰਡ ਤੋਂ ਥੋੜ੍ਹਾ ਬਾਹਰ ਗਿਆ ਤੇ ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ, ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ। ਜਦੋਂ ਮੈਂ ਜਾ ਕੇ ਦੇਖਿਆ ਜੀ, ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਪ ਕਰਨ ਲੱਗਿਆ ਹੋਇਆ ਸੀ। ਠੀਕ ਹੈ ਜੀ, ਉਹ ਬੰਦੇ ਨੂੰ ਮੈਂ ਜਾ ਕੇ ਫੜਿਆ। ਠੀਕ ਹੈ ਜੀ, ਕੁੜੀ ਨੂੰ ਦੇਖਿਆ ਮੈਂ, ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ, ਉਹਨਾਂ ਨੂੰ ਬੁਲਾਇਆ, ਕੁੜੀ ਦੇ ਕੱਪੜਾ ਲੀੜਾ ਪਾਇਆ। ਠੀਕ ਹੈ ਜੀ, ਅਤੇ ਕੱਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਂ ਪਿਓ ਦੇ ਹਵਾਲੇ ਕਰਿਆ।
ਘਟਨਾ ਵਾਪਰੀ ਹੈ ਜੀ ਸ਼ਾਮ ਦੇ ਕਰੀਬ 7:30 ਵਜੇ। ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀਗਾ ਜੀ, ਅਤੇ ਇਹਨੇ ਜਦ ਦੇਖਿਆ ਜੀ, ਇਹ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰ ਜਿਹਾ ਜੀ, ਉਹ ਖੰਡਰ 'ਚੋਂ ਆਵਾਜ਼ ਆ ਰਹੀ ਸੀਗੀ ਕੁੜੀ ਦੀ। ਸਾਡੇ ਘਰ ਦੇ ਲਾਗੇ ਹੀ ਕੁੜੀ ਦੀ ਉਹ ਹੁੰਦੀ ਹੈ ਜੀ। ਅਤੇ ਜੀ ਇਹਨੇ ਦੇਖਿਆ ਜਦੋਂ ਜਾ ਕੇ ਜੀ, ਉੱਥੇ ਕੁੜੀ ਨਾਲ ਇੱਕ ਬੰਦਾ 50 ਸਾਲ ਦਾ ਜੀ, ਸੁਖਲੀ ਸਿੰਘ ਕੁਮਾਰ ਆ ਜੀ ਉਹਦਾ ਨਾਂ, ਉਹ ਗਲਤ ਹਰਕਤ ਕਰ ਰਿਹਾ ਸੀਗਾ ਜੀ ਉਹਨਾਂ। ਅਤੇ ਇਹਨੇ ਜੀ ਕੁੜੀ ਨੂੰ ਚਲੋ ਛਡਾਇਆ ਛੁਡਾਇਆ ਜੀ, ਛਡਾ ਕੇ ਉਹਦੀ ਮਾਂ ਕੋਲੇ ਲੈ ਕੇ ਗਿਆ ਜੀ। ਅਤੇ ਚਲੋ ਅਸੀਂ ਮਾਂ ਕੋਲ ਲੈ ਕੇ ਗਿਆ ਜੀ, ਮੈਂ ਸ਼ਹਿਰ ਨੂੰ ਆ ਗਿਆ ਸੀਗਾ ਜੀ। ਅਤੇ ਉਹ ਤੋਂ ਬਾਅਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆ ਜੀ, ਸਾਨੂੰ ਉਹ ਬੰਦਾ ਮਿਲ ਗਿਆ ਜੀ ਗੁਰਦੁਆਰੇ ਕੋਲ ਹੀ। ਅਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ ਚੱਲ ਘਰ ਨੂੰ ਚੱਲ, ਵੀ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ। ਉਹ ਬੰਦਾ ਸਾਡੇ ਨਾਲ ਜੀ ਹੱਥੋਂ ਪਾਈ ਕਰਨ ਲੱਗ ਗਿਆ ਜੀ। ਅਸੀਂ ਆਪਣੇ ਬਚਾਅ 'ਚ ਚਲੋ ਅਸੀਂ ਵੀ ਮਾਰਿਆ ਜੀ ਥੱਪੜ ਮੁੱਕਾ, ਅਤੇ ਇੰਨੇ 'ਚ ਜੀ ਚਲੋ ਅਸੀਂ ਉਹਨੂੰ ਬਿਠਾਲ ਕੇ ਮੋਟਰਸਾਈਕਲ 'ਤੇ ਥਾਣੇ ਲੈ ਕੇ ਗਏ ਜੀ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਖਤ ਤੋਂ ਸਖਤ ਕਾਰਵਾਈ ਹੋਵੇ ਜੀ, ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਵੀ ਵਿਅਕਤੀ ਆ ਇਹੋ ਜਿਹੀ ਕਾਨੂੰਨੀ ਹਰਕਤ ਨਾ ਕਰੇ।
ਮਾਮਲਾ machiwara ਦੇ ਪਿੰਡ ਗੁਰੂਗੜ੍ਹ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇੱਕ ਛੋਟੀ ਜਿਹੀ 8 ਸਾਲ ਦੀ ਬੱਚੀ ਦੇ ਨਾਲ ਇੱਕ ਅਧੇੜ ਉਮਰ ਦੇ ਵਿਅਕਤੀ ਨੇ ਮੂੰਹ ਕਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਐਨ ਮੌਕੇ ਤੇ ਪਤਾ ਲੱਗ ਗਿਆ, ਨਹੀਂ ਤਾਂ ਕੋਈ ਅਣਹੋਣੀ ਵੀ ਵਾਪਰ ਸਕਦੀ ਸੀ। ਤੇ ਮੁਜਰਮ ਨੂੰ ਮੌਕੇ ਤੋਂ ਫਰਾਰ ਹੋਣ ਤੋਂ ਬਾਅਦ police ਨੇ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਨਹੀਂ, ਰਾਤ ਲੇਟ ਓਵਰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਮੇਰਾ ਬੱਚੀ ਦੇ ਨਾਲ ਉਹਦੇ ਗੁਰੂਗੜ੍ਹ ਪਿੰਡ ਦੀ ਗੱਲ ਆ, ਇੱਕ 8 ਸਾਲ ਦੀ ਬੱਚੀ ਹੈ, ਉਹਦੇ ਨਾਲ ਜਿਹੜਾ ਜ਼ਬਰਦਸਤੀ ਰਾਤ ਨੂੰ ਨੈਣਸੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਸੰਬੰਧੀ ਰਾਤ ਹੀ ਸਾਡੇ ਐਸਪੀ machiwara ਦੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਰਾਤ ਹੀ ਜਿਹੜਾ ਮੁਲਜ਼ਮ ਸੀ ਸ਼ਕਲੂ ਮਹਿਤਾ ਸਾਨੂੰ ਸ਼ੱਗੂ ਮਹਿਤਾ, ਜਿਹੜਾ ਇਹ ਬੱਚੀ ਦਾ ਪਰਿਵਾਰਾਂ 'ਚੋਂ ਰਿਸ਼ਤੇਦਾਰੀ 'ਚੋਂ ਦਾਦੇ ਦੇ ਬਰਾਬਰ ਲੱਗਦਾ ਸੀ। ਇਹ ਡੰਬ ਮੈਨ ਹੈ ਜਿਹੜਾ ਗੁੰਗਾ ਜਿਹਨੂੰ ਕਹਿੰਦੇ ਨੇ, ਤੇ ਇਹਨੂੰ ਰਾਤ ਹੀ arrest ਕਰ ਲਿਆ ਸੀ। ਇਹਦੇ ਖਿਲਾਫ FIR number 132 under section 65(2) ਤੇ 62 62 BNS ਇਸ ਤੋਂ 18 ਪੋਕਸੋ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ। ਮੁਲਜ਼ਮ ਨੂੰ ਰਾਤ ਹੀ ਜਿਹੜਾ ਲੇਟ ਆਵਰ arrest ਕਰ ਲਿਆ ਗਿਆ, ਜਿਹਦੇ ਸੰਬੰਧੀ ਜਿਹੜੀ ਹੈ ਫਰਦਰ ਜਿਹੜੀ ਤਫਤੀਸ਼ ਹੈ ਉਹ ਸਾਡੀ ਗੋਇੰਗ ਔਨ।
ਇਹ ਪ੍ਰਵਾਸੀ ਆਪਣੇ ਪ੍ਰਵਾਸੀ ਨੇ ਕਿ?
ਇਹ ਪ੍ਰਵਾਸੀ ਨੇ ਜੀ, ਪਿੱਛੋਂ ਬਿਹਾਰ ਦੇ ਨੇ, ਪਰ 20-22 ਸਾਲ ਤੋਂ ਇਸੇ ਗੁਰੂਗੜ੍ਹ ਪਿੰਡ ਦੇ ਵਿੱਚ ਹੀ ਰਹਿੰਦੇ ਆ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।